ਹੋ ਗਿਆ ਹੁਣ। ਬਹੁਤ ਹੀ ਸਤਿਕਾਰਯੋਗ ਮੇਰੇ ਬਜ਼ੁਰਗ ਸਾਹਿਬਾਨੋ, ਮੇਰੇ ਮਾਵਾਂ, ਮੇਰੇ ਨੌਜਵਾਨ ਸਾਥੀਓ, ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਦੋ ਸੌ ਦਿਨ ਦੇ ਅੰਦੋਲਨ ਨੇ ਭਾਜਪਾ ਦੀ ਜਿਹੜੀ ਗੱਡੀ ਆ ਜਮਾ ਟੇਢੀ ਕਰਕੇ ਰੱਖਤੀ। ਕੱਲੀਆਂ ਭਾਜਪਾ ਦੀਆਂ ਜੜ੍ਹਾਂ ਨਹੀਂ ਇਸ ਅੰਦੋਲਨ ਨੇ ਪੱਟਣੀਆਂ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਜਿਹੜੀਆਂ ਝੋਨਾ ਉਹ ਬੋਝਾ ਮਾਰ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਵੱਡੇ ਇਕੱਠ ਹੋਣੇ ਆ, ਵੱਡੇ ਸੰਘਰਸ਼ ਦੀ ਤਿਆਰੀ ਹੋਣੀ ਆ। ਇਸ ਕਰਕੇ ਜੜ੍ਹਾਂ ਜਿਹੜੀਆਂ ਪੰਜਾਬ ਦੀਆਂ, ਜਿਹੜਾ ਪੰਜਾਬ ਦੀ ਸਰਕਾਰ ਦੀਆਂ, ਪੰਜਾਬ ਦੇ ਭਗਵੰਤ ਮਾਨ ਦੀਆਂ ਪੱਟਣੀਆਂ ਨੇ। ਕਿਵੇਂ ਸਾਡੇ ਕਿਸਾਨ ਲੀਡਰਾਂ ਦੇ ਉੱਪਰ ਐਨ ਆਈ ਏ ਜਿਹੜੇ ਕਿ ਰੇਡਾਂ ਮਾਰ ਰਹੀ ਹੈ, ਨਾਲ ਜਾ ਕੇ ਜਿਹੜੀ punjab police ਕਿਵੇਂ ਰੇਡਾਂ ਮਰਵਾ ਰਹੀ ਹੈ ਵੀ ਇਸ ਅੰਦੋਲਨ ਨੂੰ ਅਸੀਂ ਕਮਜ਼ੋਰ ਕਰਨਾ। ਪਤਾ ਨਹੀਂ ਇਹ ਲੀਡਰਾਂ ਨੂੰ, ਇਹ ਕਿਸਾਨ ਲੀਡਰਾਂ ਨੂੰ ਐਵੇਂ ਡਰਾ ਲਾਂਗੇ। ਇਹ ਭੁੱਲ ਜੇ ਭਗਵੰਤ ਮਾਨ, ਨਾਲੇ ਸੈਂਟਰ ਗਵਰਨਮੈਂਟ ਭੁੱਲ ਜੇ ਕਿ ਤੇਰੀ ਧੌਣ ਚੋਂ ਕਿੱਲਾ ਪਹਿਲਾਂ ਵੀ ਕੱਢਿਆ ਤੇ ਹੁਣ ਵੀ ਕੱਢਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ। ਕਿਵੇਂ ਜਿਹੜੀਆਂ ਸਾਡੀਆਂ ਜ਼ਮੀਨਾਂ ਨੂੰ ਅਕਵਾਇਰ ਕੀਤਾ ਜਾ ਰਿਹਾ, ਕਿਵੇਂ ਜਿਹੜੀਆਂ ਸਾਡੀਆਂ ਜ਼ਮੀਨਾਂ ਦੇ ਉੱਪਰ ਧੱਕੇ ਨਾਲ ਰੋਡ ਬਣਾਏ ਜਾ ਰਹੇ ਨੇ। ਇੱਕ ਕਰੋੜ ਪੰਜ ਲੱਖ ਜ਼ਮੀਨ ਜਿਹੜੀ ਸਾਡੀ ਪਹਿਲਾਂ ਖੇਤੀਬਾੜੀ ਹੇਠ ਸੀਗੀ, ਅੱਜ ਸਿਆਸੀ ਪੰਜਾਬ ਦੇ ਲੋਕੋ ਮੈਂ ਬੇਨਤੀ ਕਰਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਨੌਜਵਾਨੋ ਆਪਾਂ ਇੱਥੇ ਵੱਡੇ ਇਕੱਠ ਵਧਾਈਏ। ਕੱਲਾ ਮੇਰੇ ਕੋਲੇ ਆ ਕੇ ਕਰ ਲੱਗਦੇ ਨੇ ਬਾਈ ਸਾਡਾ ਤੀਹ ਲੱਖ ਫਸ ਗਿਆ, ਸਾਡਾ ਪੰਜਾਹ ਲੱਖ ਫਸ ਗਿਆ। ਲੋੜ ਆ ਇੱਥੇ ਜਿਹੜੀਆਂ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਦੀ, ਲੜਨ ਦੀ, ਲੜਾਈ ਦੀ ਲੋੜ ਆ। ਇਸ ਕਰਕੇ ਨੌਜਵਾਨੋ ਆਓ ਆਪਾਂ ਆਪਣੇ ਬਾਪੂਆਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੀਏ। ਕਿਵੇਂ ਜਿਹੜੇ ਪੰਜਾਬ ਦੇ ਉੱਪਰ ਹਮਲੇ ਕਰ ਰਹੇ ਨੇਗੇ, ਕਿਵੇਂ ਜਿਹੜੀਆਂ Kangana ਵਰਗੀਆਂ ਜਿਹੜੀਆਂ ਕਿ ਦੁੱਕੀ ਦੀਆਂ ਔਰਤਾਂ ਨੇ, ਜਿਨ੍ਹਾਂ ਦਾ ਕੋਈ ਕਿਰਦਾਰ ਨਹੀਂ ਹੈਗਾ, ਆਹ ਸਾਡੀਆਂ ਮਾਈ ਭਾਗੋ ਦੀਆਂ ਮਾਵਾਂ ਵਾਰਸਾਂ ਬੈਠੀਆਂ ਨੇਗੀਆਂ, ਕਿਵੇਂ ਉਹ ਸਾਡੀ ਕਿਰਦਾਰ ਕੁਸ਼ੀ ਪੰਜਾਬ ਦੀ ਕਰਨ ਤੇ ਲੱਗੀਆਂ ਹੋਈਆਂ ਨੇਗੀਆਂ। ਜੋ ਕੁਛ ਉਹ ਬੋਲ ਰਹੀਆਂ ਨੇਗੀਆਂ, ਜੋ ਕੁਛ ਉਹ Kangana ਵਰਗੀਆਂ ਕਰ ਰਹੀਆਂ ਨੇਗੀਆਂ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਜੋ ਭਾਜਪਾ ਦੇ ਜੋ ਕੁੱਤੇ ਰੱਖੇ ਹੋਏ ਨੇ ਪਾਲਤੂ, ਜਦੋਂ ਬੋਲਦੇ ਨੇ ਨਾ ਉਦੋਂ।